ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਇੰਡਸਟਰੀ ਦੀ ਜਿੰਦ ਜਾਨ ਜਸਵਿੰਦਰ ਭੱਲਾ ਜੀ ਇਸ ਦੁਨੀਆ ਨੂੰ, ਫਾਨੀ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਨੇ। ਬੜੇ ਦੁੱਖ ਦੀ ਗੱਲ ਹੈ। ਬੜੇ ਨੇਕ ਇਨਸਾਨ, ਬੜੇ ਅੱਛੇ ਫਨਕਾਰ, ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਿਤੇ ਇੱਕ ਵਾਰ ਆਉਂਦੇ ਆ, ਜਿਹੜੇ ਹਸਾ ਕੇ ਵੀ ਢਿੱਡੀਂ ਪੀੜਾਂ ਪਾ ਦੇਣ ਤੇ ਜਾਂਦੇ ਹੋਏ ਰਵਾ ਵੀ ਜਾਣ। ਮੇਰਾ ਮਨ ਬੜਾ ਭਰਿਆ ਹੋਇਆ ਇਸ ਵੇਲੇ। ਇੱਕ ਬਹੁਤ ਵੱਡਾ ਫਨਕਾਰ ਸਾਡੀ ਇਸ ਇੰਡਸਟਰੀ ਦੇ ਵਿੱਚੋਂ ਸਾਨੂੰ ਇੱਕ ਢਾਹ ਲਾ ਕੇ ਚਲਾ ਗਿਆ ਹੈ। ਉਹ ਸੀਗੇ ਸਰਦਾਰ ਜਸਵਿੰਦਰ ਭੱਲਾ ਜੀ। ਬੜੇ ਦੁਖਦ ਦੀ ਗੱਲ ਹੈ ਕਿ ਹਲੇ ਐਡੀ ਕੋਈ ਉਮਰ ਨਹੀਂ ਸੀ ਹੈਗੀ ਉਹਨਾਂ ਨੂੰ, ਹਲੇ ਜਾਣਾ ਨਹੀਂ ਸੀ ਚਾਹੀਦਾ। ਬੜੀ ਲੋੜ ਸੀ ਉਹਨਾਂ ਦੀ ਇਸ ਇੰਡਸਟਰੀ ਨੂੰ। ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਵੀ ਖੇਤਰ ਦੇ ਵਿੱਚ ਜਾ ਕੇ ਉਹ ਖੜ੍ਹੇ ਹੋਏ, ਉਹਨਾਂ ਨੇ ਬਹੁਤ ਮੱਲਾਂ ਮਾਰੀਆਂ। ਮਾਲਕ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਪਰਮਾਤਮਾ, ਆਪਣੇ ਚਰਨਾਂ ਦੇ ਵਿੱਚ ਨਿਵਾਜ਼ੇ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।